ਤੇ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜੋ ਕਿ ਤਾਜ਼ਾ ਅੰਕੜਾ ਸਾਂਝਾ ਕੀਤਾ ਗਿਆ, ਜਾਣਕਾਰੀ ਸਰਕਾਰ ਦੇ ਵੱਲੋਂ ਸਾਂਝੀ ਕੀਤੀ ਗਈ, ਉਸ ਦੇ ਮੁਤਾਬਿਕ ਦੋ ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਹੁਣ ਤੱਕ ਸੂਬੇ ਦੇ ਵਿੱਚ ਅਠਤਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਠਾਨਕੋਟ ਦੇ ਵਿੱਚ ਤਿੰਨ ਲੋਕ ਅਜੇ ਵੀ ਲਾਪਤਾ ਨੇ। ਵੀਹ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਕਾਰਨ। ਹੁਣ ਤੱਕ ਬਾਈ ਹਜ਼ਾਰ ਨੌ ਸੌ ਅਠੱਤੀ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਸੂਬਾ ਸਰਕਾਰ ਦੇ ਵੱਲੋਂ ਦੋ ਸੌ ਉੱਨੀ ਰਾਹਤ ਕੈਂਪ ਖੋਲ੍ਹੇ ਗਏ ਨੇ। ਇਹਨਾਂ ਕੈਂਪਾਂ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਚਾਰ ਵਿਅਕਤੀਆਂ ਨੂੰ ਠਹਿਰਾਇਆ ਗਿਆ ਹੈ। ਕਈ ਜ਼ਿਲ੍ਹਿਆਂ ਵਿੱਚ ਹੁਣ ਤੱਕ ਕੁੱਲ ਇੱਕ ਲੱਖ ਛਿਹੱਤਰ ਹਜ਼ਾਰ ਨੌ ਸੌ ਅੱਸੀ ਦਸ਼ਮਲਵ ਪੰਜ ਹੈਕਟੇਅਰ ਫਸਲੀ ਰਕਬਾ ਪ੍ਰਭਾਵਿਤ ਹੋਇਆ, ਕਿਉਂਕਿ ਹਰ ਰੋਜ਼ ਹੀ ਜੋ ਕਿ ਮੀਡੀਆ ਬੁਲੇਟਿਨ ਹੜ੍ਹਾਂ ਨੂੰ ਲੈ ਕੇ ਜਾਰੀ ਕੀਤਾ ਜਾਂਦਾ ਸਰਕਾਰ ਦੇ ਵੱਲੋਂ, ਇਹ ਤਾਜ਼ਾ ਅੰਕੜਾ ਜੋ ਕਿ ਸਾਂਝਾ ਕੀਤਾ ਕਿ ਉਸ ਦੇ ਮੁਤਾਬਿਕ ਹੜ੍ਹਾਂ ਦੇ ਕਾਰਨ ਦੋ ਹੋਰ ਲੋਕਾਂ ਦੀ ਮੌਤ ਹੋਈ ਹੈ। ਤਾਂ ਸਰਕਾਰ ਦੇ ਵੱਲੋਂ ਤਾਜ਼ਾ ਅੰਕੜਾ ਜੋ ਸਾਂਝਾ ਕੀਤਾ ਗਿਆ, ਤੁਹਾਨੂੰ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦੇ ਰਹੇ ਹਾਂ। ਹੜ੍ਹਾਂ ਦੇ ਕਾਰਨ ਦੋ ਹੋਰ ਲੋਕਾਂ ਦੀ ਮੌਤ ਹੋਈ ਹੈ। ਹੁਣ ਤੱਕ ਸੂਬੇ ਦੇ ਵਿੱਚ ਅਠਤਾਲੀ ਲੋਕਾਂ ਦੀ ਜਾਨ ਜਾ ਚੁੱਕੀ ਹੈ। ਆ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਤਿੰਨ ਲੋਕ ਅਜੇ ਵੀ ਲਾਪਤਾ ਨੇ, ਤਾਂ ਵੀਹ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਜੇਕਰ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਵੀਹ ਲੱਖ ਤੋਂ ਵੱਧ ਲੋਕ ਇਹਨਾਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਬਾਈ ਹਜ਼ਾਰ ਨੌ ਸੌ ਅਠੱਤੀ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਇਸ ਤੋਂ ਇਲਾਵਾ ਸੂਬਾ ਸਰਕਾਰ ਦੇ ਵੱਲੋਂ ਦੋ ਸੌ ਉੱਨੀ ਰਾਹਤ ਕੈਂਪ ਖੋਲ੍ਹੇ ਗਏ ਨੇ। ਇਹਨਾਂ ਕੈਂਪਾਂ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਚਾਰ ਵਿਅਕਤੀਆਂ ਨੂੰ ਠਹਿਰਾਇਆ ਗਿਆ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਕੁੱਲ ਇੱਕ ਲੱਖ ਛਿਹੱਤਰ ਹਜ਼ਾਰ ਨੌ ਸੌ ਅੱਸੀ ਦਸ਼ਮਲਵ ਪੰਜ ਹੈਕਟੇਅਰ ਫਸਲੀ ਰਕਬਾ ਪ੍ਰਭਾਵਿਤ ਹੋਇਆ ਹੈ। ਕਿਸਾਨਾਂ ਦੀ ਫਸਲ ਦਾ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋਇਆ, ਇਸ ਅੰਕੜੇ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕਿਉਂਕਿ ਪੂਰਾ ਪੰਜਾਬ, ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਨੇ ਤੇ ਹਰ ਰੋਜ਼ ਜੋ ਕਿ ਸਰਕਾਰ ਦੇ ਵੱਲੋਂ ਇਹ ਮੀਡੀਆ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ, ਤਾਜ਼ਾ ਅੰਕੜਾ ਸਾਂਝਾ ਕੀਤਾ ਜਾਂਦਾ, ਉਸ ਦੇ ਮੁਤਾਬਿਕ ਜੋ ਤਾਜ਼ਾ ਜਾਣਕਾਰੀ ਹੁਣੇ ਸਾਂਝੀ ਕੀਤੀ ਗਈ, ਹੜ੍ਹਾਂ ਦੇ ਕਾਰਨ ਦੋ ਹੋਰ ਲੋਕਾਂ ਦੀ ਜਾਨ ਚਲੀ ਗਈ ਹੈ। ਤਾਂ ਜੇਕਰ ਪੂਰੇ ਸੂਬੇ ਦੀ ਗੱਲ ਕਰੀਏ, ਪੰਜਾਬ ਭਰ ਦੇ ਵਿੱਚ ਅਠਤਾਲੀ ਲੋਕਾਂ ਦੀ ਹੜ੍ਹਾਂ ਦੇ ਕਾਰਨ ਮੌਤ ਹੋ ਚੁੱਕੀ ਹੈ। ਇਕੱਲੇ ਪਠਾਨਕੋਟ ਦੇ ਵਿੱਚ ਤਿੰਨ ਲੋਕ ਅਜੇ ਵੀ ਲਾਪਤਾ ਨੇ। ਤਾਂ ਜੇਕਰ ਪੰਜਾਬ ਭਰ ਦੀ ਗੱਲ ਕਰੀਏ ਤਾਂ ਵੀਹ ਲੱਖ ਤੋਂ ਵੱਧ ਲੋਕ ਇਹਨਾਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਤਾਂ ਇਸ ਦੇ ਵਿਚਾਲੇ ਵੱਖ-ਵੱਖ ਕਲਾਕਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ, ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ। ਮਸ਼ਹੂਰ ਪੰਜਾਬੀ ਐਕਟਰ ਬਿਨੂ ਢਿੱਲੋਂ ਅੱਜ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਤੇ ਗਲੋਬਲ ਸਿੱਖ ਸੰਸਥਾ ਦੇ ਨਾਲ ਮਿਲ ਕੇ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਉਹਨਾਂ ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦਾ ਹੌਸਲਾ ਵੀ ਵਧਾਇਆ।
ਮਾਝਾ ਖੇਤਰ ਦੇ ਵਿੱਚ ਜਿੱਥੇ ਹੜ੍ਹਾਂ ਨੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਕੀਤਾ, ਤਾਂ ਉੱਥੇ ਹੀ ਮਦਦ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਜ਼ਰ ਨਹੀਂ ਆ ਰਹੀ। ਲਗਾਤਾਰ ਵੱਖ-ਵੱਖ ਜਥੇਬੰਦੀਆਂ ਔਰ ਉਹਨਾਂ ਤੋਂ ਇਲਾਵਾ ਫਿਲਮ ਇੰਡਸਟਰੀ ਦੇ ਨਾਲ ਜੁੜੇ ਜਿਹੜੇ ਲੋਕ ਨੇ, ਉਹ ਲੋਕਾਂ ਦੀ ਸੇਵਾ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਵੇਲੇ ਬਿੰਨੂ ਢਿੱਲੋਂ ਪਹੁੰਚੇ ਨੇ ਗੁਰਦਾਸਪੁਰ ਦੇ ਇੱਕ ਦੇ ਪਿੰਡ ਦੇ ਵਿੱਚ, ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਮਦਦ ਦੀ ਲੋੜ ਨਹੀਂ ਹੈ, ਪਰ ਤੁਹਾਡੇ ਵਰਗੇ ਲੋਕਾਂ ਦਾ ਇਹਨਾਂ ਦੇ ਵਿੱਚ ਆਉਣਾ ਇੱਕ ਅਸੀਂ ਕਹਿ ਸਕਦੇ ਕਿ ਇਹਨਾਂ ਨੂੰ ਇੱਕ ਹੌਸਲਾ ਦੇਣ ਦਾ ਕੰਮ ਜ਼ਰੂਰ ਕਰਦਾ। ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਇਸ ਵੇਲੇ ਨਾ ਹੌਸਲੇ ਦੀ ਲੋੜ ਹੈ ਜੀ। ਦੇਖੋ, ਚੜ੍ਹਦੀ ਕਲਾ ਵਾਲੇ ਸਿੰਘ ਨੇ ਸਾਰੇ, ਜਿਵੇਂ ਹੁਣ ਅਸੀਂ ਇਸ ਘਰ ਦੇ ਵਿੱਚ ਹੀ ਆਏ ਹਾਂ ਤਾਂ ਕਿੰਨੇ ਉਹ ਬਜ਼ੁਰਗ ਨੇ ਨਾਲ ਹੀ ਖੜੇ ਨੇ, ਕਹਿੰਦੇ ਸਾਨੂੰ ਨਾ ਜਿੰਨੇ ਸਾਡੇ ਹਿੱਸੇ ਦੀ ਬਾਬਾ ਉਹਨੇ ਛੱਡ ਗਿਆ, ਹਨਾ। ਚੜ੍ਹਦੀ ਕਲਾ ਵਾਲੇ ਸਿੰਘ ਸਾਰੇ। ਸੋ ਪੰਜਾਬ ਹਮੇਸ਼ਾ ਕਾਮਨਾ ਮੈਂ ਕਰਦਾ ਪੰਜਾਬ ਚੜ੍ਹਦੀ ਕਲਾ 'ਚ ਹੀ ਰਹਿੰਦਾ। ਬਹੁਤ ਬਹੁਤ ਵਾਰੀ ਕੁਛ ਵਾਪਰਿਆ ਹਨਾ, ਜਦੋਂ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੇਖੀ, ਪਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਤੇ ਇਦਾਂ ਦਾ ਦੇਖੋ ਅਸੀਂ ਤਾਂ ਹੌਸਲੇ ਦੇਣ ਆਇਆ ਹਨਾ, ਦੇ ਕਿਸੇ ਨੂੰ ਕੋਈ ਕੱਖ ਨਹੀਂ ਸਕਦਾ, ਪਰ ਇਹ ਇੱਕ ਵਾਰੀ ਜ਼ਰੂਰ ਹੈ ਵੀ ਆਪਾਂ ਦਸਵਾਂ ਦਸੌਂਦ ਕੱਢਦੇ ਆਏ ਸਾਰੇ ਜਾਣੇ। ਕਹਿੰਦੇ ਦੁੱਖ ਬਣਾਇਆ ਘਟਦੇ ਆ ਜੀ ਹਨਾ, ਤੇ ਖੁਸ਼ੀਆਂ ਬਣਾਇਆ ਵਧਦੀਆਂ ਨੇ। ਸੋ ਦੁੱਖ ਦੀ ਘੜੀ ਹੈ, ਕੋਈ ਨਾ ਔਖੇ ਵੇਲੇ ਚੜ੍ਹਦੀ ਕਲਾ ਦੀ ਕਾਮਨਾ ਮੈਂ ਕਰਦਾ, ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਜੀ। ਆਪਾਂ ਸਾਰੇ ਚੜ੍ਹਦੀ ਕਲਾ ਚ ਰਹੀਏ ਔਰ ਜਿੰਨਾ ਜਿੰਨਾ ਵੀ ਫਰਜ਼ ਬਣਦਾ ਆਪਾਂ ਜਿੱਥੇ ਵੀ, ਕਿਉਂਕਿ ਪੰਜਾਬੀ ਪੰਜਾਬ ਆਪਦੇ ਆਪ ਨੂੰ ਆਪ ਹੀ ਉਠਾ ਲੈਂਦਾ ਆਪ ਹੀ। ਸੋ ਫਿਰ ਪੰਜਾਬ ਘੁੱਗ ਵਸੂਗਾ ਦੁਬਾਰੇ। ਤੇ ਸਾਰਿਆਂ ਅੱਗੇ ਮੇਰੀ ਇਹੀ ਅਪੀਲ ਵੀ ਜਿੰਨਾ ਵੀ ਤੁਹਾਤੋਂ ਬਣਦਾ ਹੈ ਵੱਧ ਤੋਂ ਵੱਧ ਇੱਥੇ ਆ ਕੇ ਆਪਾਂ ਸੇਵਾ ਕਰੀਏ, ਮਾਨਵਤਾ ਦੀ ਸੇਵਾ ਕਰੀਏ। ਔਰ ਜਿੰਨੀਆਂ ਵੀ ਐਨ ਜੀ ਓ, ਜਿੱਦਾਂ ਅਸੀਂ ਗਲੋਬਲ ਸਿੱਖ ਹੈ ਜਾਂ ਹੋਰ ਕਮਿਊਨਿਟੀ ਦੇ ਤੌਰ ਤੇ ਨਿੱਜੀ ਤੌਰ ਤੇ ਕਈ ਪਰਸਨ ਆਏ ਨੇ, ਉਹਨਾਂ ਸਾਰਿਆਂ ਦਾ ਬੜਾ ਸਤਿਕਾਰ। ਜਿਹਨੇ ਇੱਕ ਕਦਮ ਵੀ ਇਹਦੇ ਵੱਲ ਵਧਾਇਆ ਨਾ, ਤਾਂ ਮੈਂ ਸਮਝਦਾ ਉਹਨੇ ਬਹੁਤ ਵੱਡਾ ਯੋਗਦਾਨ ਹੈ ਇਨਸਾਨੀਅਤ ਦੇ ਵਿੱਚ ਪਾਇਆ।
ਬਿਲਕੁਲ, ਅਸੀਂ ਦੇਖ ਰਹੇ ਹਾਂ ਕਿ ਜਿੱਦਾਂ ਇਹ ਆਫਤ ਆਉਂਦੀ ਹੈ ਉਸ ਤੋਂ ਬਾਅਦ ਸਰਕਾਰ ਤਾਂ ਆਪਣਾ ਕੰਮ ਕਰ ਹੀ ਰਹੀ ਹੈ, ਪਰ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ, ਚਾਹੇ ਉਹ ਅਜਨਾਲਾ ਦੀ ਗੱਲ ਕਰ ਲਈਏ, ਗੁਰਦਾਸਪੁਰ, ਹਰ ਪਾਸੇ ਲੋਕ ਆਪ ਮੁਹਾਰੇ ਨਿਕਲੇ ਆ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਪੰਜਾਬੀਆਂ ਦੇ ਇਹ ਖੂਨ ਦੇ ਵਿੱਚ ਹੀ ਇਹ ਚੀਜ਼?
ਬਿਲ ਬਿਲਕੁਲ ਪੰਜਾਬੀਆਂ ਦੇ ਖੂਨ ਦੇ ਵਿੱਚ ਹੈ ਜੀ। ਔਰ ਦੇਖੋ ਤੁਸੀਂ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਕੋਈ ਦੁਨੀਆ ਦੇ ਵਿੱਚ ਕਰੋਪੀ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੇ ਵੀ ਡਿਜ਼ਾਸਟਰ ਆਉਂਦਾ, ਤਾਂ ਇਕਜੁੱਟ ਹੋਣਾ ਹਨਾ, ਜਿਵੇਂ ਇਕੱਠੇ ਹੋਣਾ, ਇਹ ਪੰਜਾਬੀਆਂ ਦੇ ਵਿੱਚ ਹਿੱਸੇ ਆਇਆ ਹੈ। ਇੱਕੋ ਗੱਲ, ਇੱਕੋ ਵਾਰੀ ਆਪਾਂ ਸਾਰੇ ਜਾਣੇ ਇਕੱਠੇ।
ਉਧਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮਲੋਟ ਦੇ ਪਿੰਡ ਪੱਕੀ ਟਿੱਬੀ ਦਾ ਦੌਰਾ ਕੀਤਾ, ਜਿੱਥੇ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਕਿਹਾ ਕਿ ਉਹਨਾਂ ਨੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਮੀਂਹ ਦੇ ਕਾਰਨ ਖਰਾਬ ਹੋਈ ਨਰਮੇ ਦੀ ਫਸਲ ਦੀ ਜਲਦ ਗਿਰਦਾਵਰੀ ਕਰਵਾਈ ਜਾਵੇ ਤਾਂ ਜੋ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ।
ਇਸ ਵਾਰ ਪੰਜਾਬ ਤੇ ਬਹੁਤ ਵੱਡੀ ਜਿਹੜੀ ਕਰੋਪੀ ਹੈ, ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਜਿਹਦੇ ਨਾਲ ਪਹਾੜਾਂ ਵੱਲੋਂ ਵੀ ਬਹੁਤ ਪਾਣੀ ਆਇਆ। ਪੰਜਾਬ ਦਾ ਤਕਰੀਬਨ ਪੰਜ ਲੱਖ ਹੈ ਜਿਹੜਾ ਏਕੜ ਰਕਬਾ ਤਬਾਹ ਹੋ ਗਿਆ। ਮੁਕਾਬਲਾ ਕਰਨ ਦਾ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਨੂੰ ਪਹਿਲੇ ਦਿਨ ਹਦਾਇਤਾਂ ਕਰਕੇ ਤੋਂ ਅੱਡੋ ਅੱਡ ਡਿਊਟੀਆਂ ਲਾ ਦਿੱਤੀਆਂ ਗਈਆਂ। ਤਿੰਨ ਵਜ਼ੀਰ, ਜਿਹਦੇ 'ਚ ਅਸੀਂ ਮੈਂ ਤੇ ਇਰੀਗੇਸ਼ਨ ਵਾਲਾ ਤੇ ਇੱਕ ਲਾਲਜੀਤ, ਉਹਨਾਂ ਨੂੰ ਉਹਨਾਂ ਦੇ ਨਾਲ ਦੂਸਰੇ ਆਪਣੇ ਆਪਣੇ ਇਲਾਕਿਆਂ 'ਚ ਜਿਨ੍ਹਾਂ ਦਾ ਉਹਨਾਂ ਦੇ ਪਹਿਲਾਂ ਹੀ ਜ਼ਿਆਦਾ ਪ੍ਰਭਾਵਿਤ ਹੋ ਗਏ ਸੀ।
ਉਧਰ ਬਾਲੀਵੁੱਡ ਅਦਾਕਾਰ ਸੋਨੂ ਸੂਦ ਨੇ ਸੁਲਤਾਨਪੁਰ ਲੋਧੀ ਪਹੁੰਚ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਇਸ ਦੌਰਾਨ ਪੀੜਤਾਂ ਨੂੰ ਰਾਹਤ ਸਮੱਗਰੀ ਵੀ ਸੌਂਪੀ ਗਈ। ਉਹਨਾਂ ਦੀ ਸੂਦ ਫਾਊਂਡੇਸ਼ਨ ਦੇ ਵੱਲੋਂ ਲਗਾਤਾਰ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾ ਰਹੀ।
ਤਾਂ ਸੁਲਤਾਨਪੁਰ ਲੋਧੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਬਾਲੀਵੁੱਡ ਦੇ ਅਦਾਕਾਰ ਸੋਨੂ ਸੂਦ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ, ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਗਿਆ ਹੈ, ਕਿਉਂਕਿ ਸੋਨੂ ਸੂਦ ਦੇ ਵੱਲੋਂ ਪਹਿਲਾਂ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਸੀ ਕਿ ਉਹਨਾਂ ਦੀ ਫਾਊਂਡੇਸ਼ਨ ਦੇ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ।
ਬੇੜੀ ਫੜ ਲੈਣ ਦੋ ਜਾਂ ਫਿਰ ਤੁਸੀਂ।
ਬਾਬੇ ਨਾਨਕ ਦੀ ਧਰਤੀ ਤੇ ਪਾਣੀਆਂ ਨੇ ਮਚਾਈ ਤਬਾਹੀ। ਦੁਨੀਆ ਨੂੰ ਲੰਗਰ ਖਵਾਉਣ ਵਾਲੇ ਪੰਜਾਬ ਲਈ ਮਦਦ ਦੀ ਵਾਰੀ ਆਈ। ਹੜ੍ਹਾਂ ਨੂੰ ਹਰਾਵਾਂਗੇ, ਮੁੜ ਸੁਨਹਿਰਾ ਪੰਜਾਬ ਬਣਾਵਾਂਗੇ।
ਪਹਿਲਾਂ ਤਾਂ ਅਸੀਂ ਨਿਊਜ਼ ਅਠਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਪਿੰਡਾਂ ਦੇ ਵਿੱਚ ਜਾਇਜ਼ਾ ਲਿਆ ਕਿਹੜੀਆਂ ਚੀਜ਼ਾਂ ਦੀ ਲੋੜ ਆ।
ਅਸੀਂ ਨਿਊਜ਼ ਅਠਾਰਾਂ ਨੂੰ ਕਿਹਾ ਸੀ ਤੇ ਉਹਨਾਂ ਰਾਹੀਂ ਸਾਡੇ ਕੋਲ ਮਦਦ ਪਹੁੰਚ ਰਹੀ ਹੈ ਜੀ।
ਲੋੜਵੰਦਾਂ ਤੱਕ ਪਹੁੰਚਣ ਦੀ ਨਿਊਜ਼ ਅਠਾਰਾਂ ਪੰਜਾਬ ਦੀ ਮੈਗਾ ਮੁਹਿੰਮ।
ਆ ਭੈਣ ਦੇ ਬੱਚਾ ਹੋਣ ਵਾਲਾ।
ਨਿਊਜ਼ ਅਠਾਰਾਂ ਉਸ ਮੁਸ਼ਕਿਲ ਘੜੀ ਦੇ ਅੰਦਰ ਆਪਣੇ ਲੋਕਾਂ ਦੇ ਨਾਲ ਖੜਾ ਹੈ।
ਮਿਸ਼ਨ ਮਦਦ, ਨਿਊਜ਼ ਅਠਾਰਾਂ ਪੰਜਾਬ ਤੇ ਲਗਾਤਾਰ।
ਹੁਸ਼ਿਆਰਪੁਰ ਜ਼ਿਲ੍ਹੇ 'ਚ ਸਭ ਤੋਂ ਵੱਧ ਸੱਤ ਸੱਤ ਮੌਤਾਂ ਹੋਈਆਂ। ਹੁਸ਼ਿਆਰਪੁਰ ਜ਼ਿਲ੍ਹੇ 'ਚ ਸਭ ਤੋਂ ਵੱਧ ਸੱਤ ਸੱਤ ਮੌਤਾਂ ਹੋਈਆਂ ਨੇ। ਤਿੰਨ ਲੋਕ ਹੜ੍ਹਾਂ ਦੇ ਪਾਣੀ 'ਚ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਉੱਨੀ ਸੌ ਛਿਆਨਵੇਂ ਪਿੰਡ ਹੜ੍ਹਾਂ ਕਰਕੇ ਪ੍ਰਭਾਵਿਤ ਹੋਏ ਨੇ। ਤਿੰਨ ਲੱਖ ਸਤਾਸੀ ਹਜ਼ਾਰ ਆਬਾਦੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ ਤੇ ਹਰ ਸ਼ਾਮ ਹੀ ਜੋ ਸਰਕਾਰ ਹੈ ਉਹਨਾਂ ਦੇ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਜਾਂਦਾ ਫਲੱਡ ਨਾਲ ਰਿਲੇਟਡ, ਕਿਉਂਕਿ ਇਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਡੇਟਾ ਸਾਂਝਾ ਕੀਤਾ ਜਾਂਦਾ ਹੈ ਕਿ ਹੁਣ ਤੱਕ ਕਿੰਨਾ ਕੁ ਅਸਰ, ਕਿੰਨਾ ਕੁ ਪ੍ਰਭਾਵ ਇਹਨਾਂ ਹੜ੍ਹਾਂ ਦਾ ਵੇਖਣ ਨੂੰ ਮਿਲਿਆ ਹੈ। ਤਕਰੀਬਨ ਦੋ ਹਜ਼ਾਰ ਪਿੰਡ ਨੇ ਜੋ ਕਿ ਪ੍ਰਭਾਵਿਤ ਦੱਸੇ ਜਾ ਰਹੇ ਨੇ, ਹੜ੍ਹਾਂ ਦੀ ਚਪੇਟ 'ਚ ਨੇ, ਕਿਉਂਕਿ ਹਾਲੇ ਵੀ ਕਈ ਪਿੰਡਾਂ 'ਚ ਕਈ ਕਈ ਫੁੱਟ ਪਾਣੀ ਹਾਲੇ ਵੀ ਖੜਿਆ ਹੋਇਆ ਹੈ। ਲੋਕ ਆਪਣੀ ਛੱਤਾਂ ਤੇ ਹਾਲੇ ਵੀ ਬੈਠੇ ਹੋਏ ਨੇ, ਪਰ ਦੂਸਰੇ ਪਾਸੇ ਰੈਸਕਿਊ।